ਚੱਕੋ ਜੀ ਬੁਲਬੁਲ ਦੇ ਬੱਚੇ ਜਿਹੜੇ ਬਾਜ਼ਾਰਾਂ ਦੇ ਵਿੱਚ ਪੰਦਰਾਂ ਪੰਦਰਾਂ ਸੌ ਦੇ ਵਿਕਦੇ, MATU SHREE DASTAR QADIAN ਤੇ ਲੱਗ ਗਈ ਸੇਲ। ਪੰਦਰਾਂ ਪੰਦਰਾਂ ਸੌ ਵਾਲਾ ਸੂਟ ਕਰਤਾ ਸਿਰਫ ਪੰਜ ਸੌ ਦੇ ਵਿੱਚ।
ਇਹ ਦੇਖੋ ਪੂਰੀਆਂ ਕਢਾਈਆਂ ਨਾਲ ਚਿਨੌਨ ਦੇ ਦੁਪੱਟੇ
ਹੈਵੀ ਸੂਟ ਦੇ ਰਹੇ ਆ, ਦੁਪੱਟੇ ਨਾਲ ਡਿਜ਼ਾਈਨਰ ਦੇ ਆ ਰੇਟ
ਤੇ ਰੇਟ ਇਹਦਾ ਕੁਛ ਵੀ ਨਹੀਂ, ਬਾਜ਼ਾਰ ਰੇਟ ਪੰਦਰਾਂ ਸੌ ਅਠਾਰਾਂ ਸੌ, ਆਪਾਂ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਦੇ।
ਆ ਵੀ ਤੁਸੀਂ ਚੈੱਕ ਕਰ ਲਓ, ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ। ਫੋਟੋ ਵਾਲਾ ਸੂਟ ਹੈਗਾ ਆ, ਬੁਟੀਕਾਂ ਦੇ ਤੁਸੀਂ ਜਾਂਦੇ ਹੋ ਪੈਂਤੀ ਸੌ, ਛੱਤੀ ਸੌ ਵੀ ਲੈ ਜਾਓ ਭਾਈ ਸਤਾਰਾਂ ਸੌ ਪੰਜਾਹ ਚ। ਰੀਸੇਲਰ ਆ ਤੁਹਾਡੇ ਤਾਂ ਵੀ ਬਹੁਤ ਸਾਰੇ ਫਾਇਦੇ ਆ। ਤੁਸੀਂ ਦਾਜਬੇਰ ਦਾ ਕੱਪੜਾ ਲੈਣਾ, ਬਾਜ਼ਾਰ 'ਚ ਜਾ ਕੇ ਮਤਲਬ ਇੱਕ ਲੱਖ ਰੁਪਏ ਦਾ ਕੱਪੜਾ ਲੈਣਾ, ਤੁਹਾਨੂੰ ਇੱਥੇ ਚਾਲੀ ਹਜ਼ਾਰ ਰੁਪਏ ਦਾ ਮਿਲਣਾ।
ਜਾਗੋ ਵਾਸਤੇ ਸਪੈਸ਼ਲ ਆਈਟਮਾਂ, ਐਂਟੀਕ ਦਾ ਕੰਮ ਮਿਰਰ ਵਰਕ ਦੇ ਵਿੱਚ ਹੋਇਆ,
ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਸਾਨੂੰ ਚੀਜ਼ ਉਹ ਮਿਲ ਜਵੇ ਜਿਹੜੀ ਕਿਸੇ ਦੇ ਪਾਈ ਨਾ ਹੋਵੇ।
ਪੂਰਾ ਟੌਰ ਸੂਟ ਦਾ, ਪੂਰੇ ਚਿਲਮਿਲ ਚਿਲਮਿਲ
ਆ ਦੇਖੋ ਸ਼ਿਮਰ ਦਾ ਕੱਪੜਾ, ਕੋਈ ਪੰਜ ਹਜ਼ਾਰ ਮੰਗ ਰਿਹਾ, ਕੋਈ ਛੇ ਹਜ਼ਾਰ ਮੰਗ ਰਿਹਾ, ਪਰ ਇੱਥੇ ਤੁਹਾਨੂੰ ਤਿੰਨ ਹਜ਼ਾਰ, ਬੱਤੀ ਸੌ। ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਜਾਂ ਤੁਸੀਂ ਚੰਡੀਗੜ੍ਹ, ਦਿੱਲੀ ਤੋਂ, ਤੁਸੀਂ ਕਹਿੰਦੇ ਵੀ ਅਸੀਂ ਚੀਜ਼ਾਂ ਪਾਉਣੇ ਹਟ ਕੇ ਆ ਨਾ। ਇਹ ਸੂਟ ਉਹ ਆ ਜਿਹੜੇ ਤੁਸੀਂ ਫਿਲਮਾਂ ਦੇ ਵਿੱਚ ਮਾਡਲਾਂ, ਐਕਟਰਾਂ ਨੇ ਪਾਏ ਹੋਏ ਦੇ ਦਿਓ।
ਘੇਰੇ ਦੇ ਉੱਤੇ ਸਪੈਸ਼ਲ ਕੰਮ ਕਰਾਇਆ ਹੋਇਆ ਵਾ, ਅੰਟੀਕ ਦਾ ਕੰਮ ਹੋਇਆ ਵਾ, ਕੱਲੇ ਕੱਲੇ ਕਾਰੀਗਰ ਨੇ ਰੀਝ ਨਾਲ ਕੰਮ ਕੀਤਾ,
ਦੇਖੋ ਜੀ ਭੈਣਾਂ, ਭਰਜਾਈਆਂ, ਤਾਈਆਂ, ਚਾਚੀਆਂ, ਭੂਆ, ਮਾਸੀਆਂ ਨੇ ਖੁਸ਼ ਕਰਤੀਆਂ, ਪਰ ਦਾਦੀਆਂ ਨਾਨੀਆਂ ਵੀ ਕਹਿੰਦੇ ਪਿੱਛੇ ਨਹੀਂ ਰਹਿਣ ਦੇਣੀਆਂ। ਡਾਰਕ ਬਲੂ ਕਲਰ ਹੈਗਾ, ਉੱਪਰ ਬੜਾ ਹੀ ਸੋਹਣਾ ਕੰਮ ਕੀਤਾ।
ਪਿਓਰ ਬਨਾਰਸੀ ਕੰਮ
ਮੈਂ ਕਹਿੰਦਾ ਤੁਸੀਂ ਦੂਰਬੀਨਾਂ ਲਾ ਕੇ ਚੱਲ ਜਾਓ, ਜੇ ਤੁਹਾਨੂੰ ਬਾਜ਼ਾਰ 'ਚ ਕਿਸੇ ਦੁਕਾਨ ਤੇ ਇਦਾਂ ਦੇ ਸੂਟ ਮਿਲ ਜਾਣ, two piece dress, one piece dress, colour ਸੋਹਣੇ, ਇਦਾਂ ਹੀ ਡੰਮੀ ਤੇ ਲੱਗੇ ਬਾਜ਼ਾਰ 'ਚ ਜਾ ਕੇ ਪਤਾ ਕਰੋ, ਇਹ ਡਰੈਸ ਦਾ ਕਿਸੇ ਨੇ ਦਸ ਹਜ਼ਾਰ ਮੰਗਣਾ, ਕਿਸੇ ਨੇ ਬਾਰਾਂ ਹਜ਼ਾਰ ਮੰਗਣਾ। ਇਹ ਬਾਰਾਂ ਪੰਦਰਾਂ ਹਜ਼ਾਰ ਵਾਲੀ ਡਰੈਸ ਤੁਹਾਨੂੰ ਸੰਤਾਲੀ ਸੌ ਪੰਜਾਹ ਰੁਪਏ 'ਚ ਮਿਲਣੀ।
ਨਾ।
ਦੇਖੋ ਇਹ ਮਾਝੇ ਦਾ ਸਭ ਤੋਂ ਵੱਡਾ ਤੇ ਸਭ ਤੋਂ ਲਗਜ਼ਰੀ ਸ਼ੋਰੂਮ ਆ, ਪਰ ਰੇਟ ਬਹੁਤ ਨਿੱਕੇ ਨਿੱਕੇ ਆ। ਸਲੋ ਜੀ ਆ ਚੱਕੋ ਜੀ ਬੁਲਬੁਲ ਦੇ ਬੱਚੇ ਜਿਹੜੇ ਬਾਜ਼ਾਰਾਂ ਦੇ ਵਿੱਚ ਪੰਦਰਾਂ ਪੰਦਰਾਂ ਸੌ ਦੇ ਵਿਕਦੇ, MATU SHREE DASTAR QADIAN ਤੇ ਲੱਗ ਗਈ ਸੇਲ। ਪੰਦਰਾਂ ਪੰਦਰਾਂ ਸੌ ਵਾਲਾ ਸੂਟ ਕਰਤਾ ਸਿਰਫ ਪੰਜ ਸੌ ਦੇ ਵਿੱਚ। ਜਿਨ੍ਹਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ, ਤੁਸੀਂ ਦਾਜ ਦੇ ਕੱਪੜੇ ਨਾਲ ਸਾਡੇ ਕੋਲ ਆ ਜਾਓ। ਦੇਖੋ ਡਿਜ਼ਾਈਨਰ ਸੂਟ ਦੇਵਾਂਗੇ ਬਾਈ ਜੀ। ਦੁਕਾਨਦਾਰ ਕਿਸੇ ਕੋਲ ਵੀ ਚੱਲ ਜਾਓ, ਕੋਈ ਪੰਦਰਾਂ ਸੌ ਮੰਗਦਾ, ਕੋਈ ਚੌਦਾਂ ਸੌ ਮੰਗਦਾ, ਕੋਈ ਤੇਰਾਂ ਸੌ। ਤੁਸੀਂ ਸ਼ਰਮ ਲਿਖ ਕੇ ਲਾ ਦੇ, ਪੰਜ ਸੌ ਦੇ ਵਿੱਚ ਸੂਟ ਲੈ ਜਾਓ।
ਬਿਲਕੁਲ ਸਰ, ਪੰਜ ਸੌ ਦੇ ਵਿੱਚ ਜਿਸ ਤਰ੍ਹਾਂ ਦਾਜਵਾਰੀ ਦੇ ਵਿੱਚ ਲੋਕਾਂ ਨੇ ਨੋਗੇ ਵਗੈਰਾ ਬਣਾਉਣੇ ਹੁੰਦੇ ਆ, ਨੋਗਿਆਂ ਦੇ ਵਿੱਚ ਬਹੁਤ ਲੁੱਟ ਮਚਾਈ ਜਾ ਰਹੀ ਏ। ਕੋਈ ਪੰਦਰਾਂ ਸੌ ਮੰਗਦਾ, ਕੋਈ ਅਠਾਰਾਂ ਸੌ ਮੰਗਦਾ, ਕੋਈ। ਅਸੀਂ ਉਹ ਕੰਮ ਹੀ ਨਹੀਂ ਰੱਖਿਆ ਜੀ, ਅਸੀਂ ਆਪਣੀਆਂ ਤਿਆਰੀਆਂ ਕਰਾਤੀਆਂ ਹੋਈਆਂ ਵਾ, ਪੰਜ ਸੌ ਪੰਜ ਸੌ ਪੰਜ ਸੌ ਦੇ ਵਿੱਚ ਦੇ ਦੇਣੇ ਆ।
ਆ ਦੇਖੋ ਜੀ ਸੂਟ ਦੇ ਉੱਤੇ ਕੰਮ ਦੇਖ ਲਓ, ਬੜੇ ਹੈਵੀ ਸੂਟ ਦੇ ਰਹੇ ਆ, ਦੁਪੱਟੇ ਨਾਲ ਡਿਜ਼ਾਈਨਰ ਦੇ ਆ, ਰੇਟ ਦੇ ਰਹੇ ਆ ਸਿਰਫ ਪੰਜ ਸੌ ਦੇ ਵਿੱਚ। ਉਸ ਤੋਂ ਉੱਪਰ ਵੀ ਤੁਸੀਂ ਆ ਕੇ ਦੇਖ ਲਓ ਨਾ, ਬੜੀਆਂ ਕਢਾਈਆਂ ਕੱਢੀਆਂ, ਫਰੰਟ ਹੈਵੀ, ਘੇਰੇ ਹੈਵੀ, ਕਟਵਰਕ ਦੇ ਦੁਪੱਟੇ, ਰੇਟ ਇਹਦਾ ਹੀ ਪੰਜ ਸੌ। ਮਤਲਬ ਜੇ ਤੁਸੀਂ ਫਾਇਦਾ ਲੈਣਾ ਹੈਗਾ, ਪੈਸੇ ਘੱਟ ਖਰਚ ਕੇ ਵੈਰਾਈਟੀ ਵੱਧ ਲੈਣੀ, ਤਾਂ ਤੁਸੀਂ ਆ ਜਾਓ MATU SHREE DASTAR QADIAN ਤੇ, ਜਿੱਥੇ ਤੁਹਾਨੂੰ ਕੁੜੀਆਂ ਲਈ, ਮਿਡ ਦੇ ਲਈ, ਬਜ਼ੁਰਗਾਂ ਦੇ ਲਈ ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਮਿਲ ਜਾਂਦੀਆਂ।
ਇਹ ਦੇਖੋ ਕਢਾਈਆਂ, ਜਿੱਥੇ ਕਿ ਤੁਸੀਂ ਕਹਿੰਦੇ ਹੋ ਕਿ ਭਾਜੀ ਸਾਨੂੰ ਨਾ ਰੇਟ ਬਹੁਤ ਜ਼ਿਆਦਾ ਲੱਗਦਾ ਤੇ ਕਢਾਈ ਬਿਲਕੁਲ ਨਹੀਂ ਮਿਲਦੀ ਹੈਗੀ। ਇਹ ਦੇਖੋ ਪੂਰੀਆਂ ਕਢਾਈਆਂ ਨਾਲ ਚਿਨੌਨ ਦੇ ਦੁਪੱਟੇ। ਕਿਸੇ ਮੇਰੀ ਭੈਣ ਨੇ ਦੇਣਾ ਵਾ ਆਪਣੇ ਨੌਗਿਆਂ ਦੇ ਰਿਸ਼ਤੇਦਾਰਾਂ ਨੂੰ ਦੇਣਾ, ਉਹ ਕਹਿੰਦੇ ਭਾਜੀ ਸਿੰਪਲ ਜਿਹਾ ਸੂਟ ਹੁੰਦਾ, ਰੇਟ ਬੜਾ ਮੰਗ ਲੈਂਦੇ। ਅਸੀਂ ਕਢਾਈਆਂ ਦੇਖੋ ਕਰਾਈਆਂ, ਆਪਣੇ ਤਿਆਰ ਕਰਾਈਆਂ, ਕਿੱਡਾ ਸੋਹਣਾ ਧਾਗੇ ਦਾ ਕੰਮ ਕੀਤਾ ਹੋਇਆ ਵਾ, ਨਾਲ ਦੁਪੱਟਾ ਚਣਾਉਣ ਦਾ ਲਗਾ ਕੇ ਦੇ ਦਿੱਤਾ ਤੇ ਰੇਟ ਇਹਦਾ ਕੁਛ ਵੀ ਨਹੀਂ। ਬਾਜ਼ਾਰ ਰੇਟ ਪੰਦਰਾਂ ਸੌ, ਅਠਾਰਾਂ ਸੌ, ਆਪਾਂ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਦੇ ਦੇਣਾ।
ਪਰ ਬਾਈ ਜੀ, ਲੋਕ ਤਾਂ ਇਸ ਗੱਲ ਨੂੰ ਵੀ ਲੈ ਕੇ ਬੜੇ ਪਰੇਸ਼ਾਨ ਆ, ਕਹਿੰਦੇ ਸ਼ੋਰੂਮ ਬਹੁਤ ਵੱਡਾ ਆ, ਵੈਰਾਈਟੀ ਬਹੁਤ ਹੈਵੀ, ਪਰ ਰੇਟ ਬੜੇ ਘੱਟ ਹੈਗੇ ਆ।
ਇਸ ਕਰਕੇ ਵੀਰ ਜੀ ਘੱਟ ਹੈਗੇ ਨੇ ਕਿਉਂਕਿ ਉਹ ਜਦੋਂ ਮਾਲ ਆਉਂਦਾ ਨਾ, ਉਹ ਚਵਾਂ ਪੰਜਾਂ ਹੱਥਾਂ ਦੇ ਵਿੱਚੋਂ ਆਉਂਦਾ ਵਾ। ਅਸੀਂ ਆਪਣੀਆਂ ਫੈਕਟਰੀਆਂ ਦੇ ਵਿੱਚ ਮਾਲ ਤਿਆਰ ਕਰਾਈਦਾ ਵਾ, ਆਪਣੇ ਕਾਰੀਗਰ ਨੇ, ਆਪਣਾ ਸਭ ਕੁਛ ਆ। ਉਹ ਚਾਰ ਪੰਜ ਹੱਥਾਂ ਵਾਲਾ ਕੰਮ ਨਹੀਂ ਰੱਖਿਆ, ਗਾਹਕ ਦੇ ਫਾਇਦੇ ਹੀ ਕਰਾ ਦੇਣੇ ਆ।
ਸੋ ਆ ਵੀ ਤੁਸੀਂ ਚੈੱਕ ਕਰ ਲਓ, ਬਾਜ਼ਾਰਾਂ ਦੇ ਵਿੱਚ ਜੋ ਵੀ ਰੇਟ ਹੈਗਾ ਨਾ, ਤੁਹਾਨੂੰ ਬਹੁਤ ਸਸਤੇ ਰੇਟਾਂ ਦੇ ਜਿਹੜਾ ਇੱਥੇ ਕੱਪੜਾ ਦਾ ਮਿਲਦਾ ਹੀ ਮਿਲਦਾ, ਪਰ ਇੱਥੇ ਤੁਹਾਨੂੰ ਵੈਰਾਈਟੀ ਵੀ ਟੌਪ ਟੌਪ ਦੀ ਮਿਲੀ ਜਾਂਦੀ ਆ। ਆ ਵੀ ਤੁਸੀਂ ਚੈੱਕ ਕਰ ਲਓ। ਸੋ ਬਹੁਤ ਸੋਹਣੇ ਸੂਟ ਇੱਥੇ ਹੈਗੇ ਆ, ਬਹੁਤ ਸੋਹਣੀ ਵੈਰਾਈਟੀ ਹੈਗੀ ਆ, ਜਿਹੜਾ ਤੁਹਾਨੂੰ ਰੇਟ ਡਬਲ ਮਿਲਣਾ ਇੱਥੇ ਤੁਸੀਂ ਅੱਧੇ ਰੇਟਾਂ ਹੀ ਲੈ ਜਾਓ। ਦੇਖੋ ਹਨਾ, ਕਿਉਂਕਿ ਇਹਨਾਂ ਦੀ ਮੈਨੂਫੈਕਚਰਿੰਗ ਆਪਣੀ ਆ, ਕਹਿੰਦੇ ਅਸੀਂ ਬਲਕ ਦੇ ਵਿੱਚ ਕੱਪੜਾ ਖਰੀਦਦੇ ਆ, ਬੜਾ ਡਿਸਕਾਊਂਟ ਤੇ ਲੈਂਦੇ ਆ। ਦੇਖੋ ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ, ਬਾਹਾਂ ਦੇ ਕੰਮ, ਘੇਰਾ, ਫਰੰਟ ਸਾਰਾ ਦੇਖ ਲਓ ਨਾ। ਪਰ ਆਹ ਸੂਟ ਕਿੰਨੇ ਦਾ ਮਿਲਣਾ ਤੁਹਾਨੂੰ ਇੱਥੇ? ਸਿਰਫ ਪੰਦਰਾਂ ਸੌ ਰੁਪਏ ਦਾ। ਪੰਦਰਾਂ ਸੌ ਦੇ ਵਿੱਚ ਤੁਹਾਨੂੰ ਇਦਾਂ ਦੇ ਹੈਵੀ ਹੈਵੀ ਸੂਟ ਮਿਲਦੇ ਆ। ਦੇਖੋ ਸਾਡੇ ਕੋਲ ਸੂਟ ਤਾਂ ਵੈਸੇ ਪੰਜ ਸੌ ਤੋਂ ਸ਼ੁਰੂ ਹੋ ਜਾਂਦਾ, ਪਰ ਉਦੋਂ ਉੱਪਰਲੀ ਰੇਂਜ ਤੁਸੀਂ ਜਿੱਦਾਂ ਨਹੀਂ ਲੈਣੀ ਤੁਹਾਨੂੰ ਮਿਲ ਜਾਣੀ ਆ। ਦੇਖੋ ਕਲਰ ਵੀ ਬੜੇ ਸੋਹਣੇ ਆ। ਬਟ ਬਾਈ ਜੀ ਇੱਕ ਗੱਲ ਹੋਰ ਵੀ ਆ ਵੀ ਡਿਜ਼ਾਈਨਿੰਗ ਬੜੀ ਸੋਹਣੀ ਸੋਹਣੀ ਹੈਗੀ ਤੁਹਾਡੇ ਕੋਲ ਹਨਾ, ਜਿਹੜੇ ਡਿਜ਼ਾਈਨ ਨਹੀਂ ਮਿਲਦੇ, ਜਿਵੇਂ ਦੇਖੋ ਫੋਟੋ ਵਾਲਾ ਸੂਟ ਹੈਗਾ ਆ, ਬੁਟੀਕਾਂ ਦੇ ਤੁਸੀਂ ਜਾਂਦੇ ਹੋ ਪੈਂਤੀ ਸੌ, ਛੱਤੀ ਸੌ, ਤੁਸੀਂ ਇਹ ਵੀ ਲਿਖ ਕੇ ਲਾ ਤਾਂ ਵੀ ਲੈ ਜਾਓ ਭਾਈ ਸਤਾਰਾਂ ਸੌ ਪੰਜਾਹ ਚ।
ਭਾਜੀ ਝੂਠ ਕੋਈ ਨਹੀਂ, ਆਪਾਂ ਰੇਟ ਇਸ ਕਰਕੇ ਲਗਾ ਦਿੱਤਾ ਕਿ ਉਹ ਨਹੀਂ ਕਰਨਾ ਕਿ ਪਹਿਲਾਂ ਮੰਗ ਲੈਣਾ ਪੈਂਤੀ ਸੌ, ਨਹੀਂ ਬੀਬੀ ਉਹ ਤੋਂ ਮੁੜ ਕੇ ਤਿੰਨ ਹਜ਼ਾਰ ਦੇ ਦੀ, ਉਹ ਕੰਮ ਨਹੀਂ ਰੱਖਣਾ ਕਿਉਂਕਿ ਉਹਦੇ ਵਿੱਚ ਗਾਹਕ ਦਾ ਹੀ ਨੁਕਸਾਨ ਹੈ। ਅਸੀਂ ਰੇਟ ਇਸ ਕਰਕੇ ਲੈ, ਕੋਈ ਮੇਰਾ ਬੱਚਾ ਵੀ ਇੱਥੇ, ਮੇਰਾ ਭਰਾ ਇੱਥੇ ਆ ਜਾਏਗਾ ਨਾ, ਉਹਨੂੰ ਵੀ ਰੇਟ ਸਸਤਾ ਹੀ ਲੱਗੇਗਾ, ਮਹਿੰਗਾਈ ਵਾਲਾ ਕੋਈ ਕੰਮ ਨਹੀਂ।
ਦੇਖੋ ਜੀ, ਦੇਖੋ ਇੱਥੇ ਕੋਈ ਵੀ ਮੱਥਾ ਦੇਖ ਕੇ ਟਿੱਕਾ ਨਹੀਂ ਲੱਗਦਾ। ਇੱਥੇ ਜਿਹੜਾ ਵੀ ਸੂਟ ਤੁਸੀਂ ਆਉਨੇ ਹੋ, ਤੁਸੀਂ ਆ ਰੇਟ ਲੱਗਾ ਹੋਇਆ, ਰੇਟ ਚੈੱਕ ਕਰ ਲਓ। ਅੰਕਲ ਓਮ MATU SHREE DASTAR ਦਾ ਬਹੁਤ ਵੱਡਾ ਬ੍ਰਾਂਡ ਆ, ਜੋ ਰੇਟ ਲਿਖਿਆ ਤੁਹਾਨੂੰ ਉਸ ਰੇਟ ਤੇ ਮਿਲ ਜਾਣੇ। ਤੇ ਬਾਜ਼ਾਰਾਂ 'ਚ ਤੁਸੀਂ ਜਾਂਦੇ ਹੋ, ਪਹਿਲਾਂ ਤੁਹਾਡੇ ਤੋਂ ਪੰਜ ਹਜ਼ਾਰ ਮੰਗਦਾ, ਫਿਰ ਚਾਰ ਹਜ਼ਾਰ, ਪੈਂਤੀ ਸੌ ਦੇ ਤੁਸੀਂ ਸੂਟ ਲੈ ਜਾਂਦੇ ਹੋ, ਪਰ ਜਿਹੜਾ ਸੂਟ ਪੰਦਰਾਂ ਸੌ ਦਾ ਉਹ ਤੁਸੀਂ ਪੈਂਤੀ ਸੌ ਲੈਂਦੇ ਹੋ, ਤੁਹਾਡਾ ਨੁਕਸਾਨ ਦਾ। ਇਦਾਂ ਦੀਆਂ ਚੀਜ਼ਾਂ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਹੈਗੇ ਆ। ਜੇਕਰ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਥੋੜੀ ਜਿਹੀ ਉੱਪਰਲੀ ਹੋਰ ਵੈਰਾਈਟੀ ਦਿਖਾ ਦਿਓ, ਆ ਦੇਖੋ ਸ਼ਿਮਰ ਦਾ ਕੱਪੜਾ ਅੱਜ ਕੱਲ੍ਹ ਬੜਾ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਆ। ਇਹ ਬਾਜ਼ਾਰਾਂ ਦੇ ਵਿੱਚ ਰੇਟ ਕਿੰਨਾ ਇਹਦਾ? ਕੋਈ ਪੈਂਹਠ ਸੌ ਮੰਗ ਰਿਹਾ, ਕੋਈ ਪੰਜ ਹਜ਼ਾਰ ਮੰਗ ਰਿਹਾ, ਕੋਈ ਛੇ ਹਜ਼ਾਰ ਮੰਗ ਰਿਹਾ, ਪਰ ਇੱਥੇ ਤੁਹਾਨੂੰ ਤਿੰਨ ਹਜ਼ਾਰ, ਬੱਤੀ ਸੌ ਪੰਜਾਹ ਦੇ ਵਿੱਚ ਇਦਾਂ ਦੀਆਂ ਰੇਂਜਾਂ ਇੱਥੇ ਮਿਲ ਜਾਣੀਆਂ ਹੈਗੀਆਂ।
ਆਮ ਦੁਪੱਟੇ ਤੇ ਜਿਹੜੇ ਆ ਨਾ ਥੋੜੇ ਰੇਟ, ਦੁਪੱਟੇ ਬੜੇ ਛੋਟੇ ਲਗਾਏ ਹੁੰਦੇ ਆ। ਕੋਈ ਮੇਰੀ ਭੈਣ ਕਹਿੰਦੀ ਬੁੱਕਲ ਨਹੀਂ ਸਹੀ ਵੱਜਦੀ, ਅਸੀਂ ਦੁਪੱਟੇ ਵੀ ਦੇਖੋ ਕਿੱਡੇ ਛਾਲ ਛਾਲ ਜਿੱਡੇ ਲਗਾਏ ਹੋਏ ਨੇ। ਕੋਈ ਪੂਰਾ ਟੌਰ ਸੂਟ ਦਾ, ਪੂਰੇ ਚਿਲਮਿਲ ਚਿਲਮਿਲ ਕਰ ਦਿੰਦੇ ਆ ਸੂਟ।
ਹੂੰ
ਇਹ ਦੇਖੋ ਸੂਟ ਦੇ ਐਂਟੀਕ ਦਾ ਕੰਮ ਮੇਰੇ ਵਰਕ ਦੇ ਵਿੱਚ ਹੋਇਆ। ਭੈਣ ਮੇਰੀ ਕਹਿੰਦੀ ਏ ਇਹ ਸੂਟ ਪਾ ਕੇ ਮੈਂ ਜਾਗੋ ਤੇ ਜਾਣਾ ਵਾ, ਜਾਗੋ ਵਾਸਤੇ ਸਪੈਸ਼ਲ ਆਈਟਮਾਂ ਬਣਾਈਆਂ ਹੋਈਆਂ ਆਪਾਂ। ਇਹ ਦੇਖੋ ਮਹਿੰਦੀ ਦੇ ਪਾ ਲਓ, ਜਾਗੋ ਦੇ ਪਾ ਲਓ, ਪੂਰੇ ਐ ਗ੍ਰੇਸ ਦੇ ਗਈ ਸੂਟ।
ਸੋ ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਸਾਨੂੰ ਚੀਜ਼ ਉਹ ਮਿਲ ਜਾਵੇ ਜਿਹੜੀ ਕਿਸੇ ਦੇ ਪਾਈ ਨਾ ਹੋਵੇ, ਜੋ ਟ੍ਰੈਂਡਿੰਗ ਦੇ ਵਿੱਚ ਚੀਜ਼ਾਂ ਸਾਨੂੰ ਉਹ ਚਾਹੀਦੀਆਂ ਨਾ, ਆਹ ਚੀਜ਼ਾਂ ਤੁਸੀਂ ਚੈੱਕ ਕਰ ਲਓ। ਚੈਲੰਜ ਇਸ ਗੱਲ ਦਾ ਕਰਦੇ ਆ ਵੀ ਰੇਟ ਸਾਡਾ ਘੱਟ ਹੈਗਾ, ਇਹ ਗੱਲ ਦੀ ਗਰੰਟੀ ਆ, ਪਰ ਜਿਹੜੇ ਡਿਜ਼ਾਈਨ, ਜਿੱਦਾਂ ਦੀ ਵੈਰਾਈਟੀ ਤੁਹਾਨੂੰ MATU SHREE DASTAR QADIAN ਤੋਂ ਮਿਲ ਜਾਣੀ ਆ, ਉਹ ਚੀਜ਼ਾਂ ਨਹੀਂ ਮਿਲਣੀਆਂ ਹੋਰ ਕਿਤੋਂ।
ਅੱਜ ਕੱਲ ਇੱਕ ਹੋਰ ਚੀਜ਼ ਹੈ, ਕਹਿੰਦੇ ਰਸਟ ਕਲਰ ਦਾ ਸੂਟ ਨਹੀਂ ਮਿਲਦਾ ਹੈਵੀ। ਆਪਾਂ ਰਸਟ ਕਲਰ ਦੇ ਸਪੈਸ਼ਲ ਆਈਟਮ ਨਾ, ਦੁਪੱਟਾ ਦੇਖਿਓ ਕਿੱਡਾ ਪਿਆਰਾ ਬਣਾਇਆ ਹੋਇਆ ਵਾ, ਦੁਪੱਟੇ ਦੇ ਕੰਮ ਦੇਖੋ ਕਿੱਡਾ ਪਿਆਰਾ ਕੀਤਾ ਹੋਇਆ ਵਾ, ਦੁਪੱਟਾ ਚਲਮਿਲ ਚਲਮਿਲ ਕਰਦਾ ਪਿਆ ਵਾ। ਭੈਣ ਕਹਿੰਦੀ ਹੈ ਰਸਟ ਕਲਰ। ਆਹ ਦੇਖੋ ਸਿੰਪਲ ਸੁਪਰ, ਕੋਈ ਮੇਰੀ ਭੈਣ ਕਹਿੰਦੀ ਹੈ ਸਿੰਪਲ ਜਾਂ ਨੈਕ ਹੋਵੇ, ਦੁਪੱਟਾ ਗਰਲਿਸ਼ ਲੁੱਕ ਦੇ ਵਿੱਚ ਸਪੈਸ਼ਲ ਆਈਟਮਾਂ ਤਿਆਰ ਕਰਕੇ ਰੱਖੀਆਂ। ਇਹ ਦੇਖੋ,
ਸੋ ਕੰਟਰਾਸਟ ਦੇ ਵਿੱਚ ਦੇਖੋ, ਪਹਿਲੀ ਗੱਲ ਤਾਂ ਰੰਗ ਹੀ ਚੈੱਕ ਕਰ ਲਓ ਵੀ ਕਿੰਨਾ ਸੋਹਣਾ ਤੇ ਸੋਬਰ ਆ। ਉੱਪਰ ਆ ਦੇਖੋ ਵਰਕ ਕੀਤਾ ਹੋਇਆ ਨਾ, ਇਹ ਰਾਇਲਟੀ ਹੈਗੀ ਆ, ਜਿਹੜੀਆਂ ਅੱਜ ਕੱਲ ਰਾਇਲ ਘਰਾਂ ਦੀਆਂ ਬੀਬੀਆਂ ਸੂਟ ਪਾਉਂਦੀਆਂ, ਉਹ ਚੀਜ਼ਾਂ ਤੁਹਾਨੂੰ ਦੇ ਰਹੇ ਆ। ਹੁਣ ਤੁਸੀਂ ਇਹ ਦੇਖ ਲਓ, ਤੁਸੀਂ ਵਿਆਹਾਂ ਪਾਰਟੀਆਂ ਵਾਲੇ ਲੈਣੇ ਆ, ਡਿਜ਼ਾਈਨਰ ਸੂਟ ਲੈਣੇ ਆ, ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਜਾਂ ਤੁਸੀਂ ਚੰਡੀਗੜ੍ਹ, ਦਿੱਲੀ ਤੋਂ, ਤੁਸੀਂ ਕਹਿੰਦੇ ਵੀ ਅਸੀਂ ਚੀਜ਼ਾਂ ਪਾਉਣੇ ਹਟ ਕੇ ਆ ਨਾ। ਆ ਦੇਖੋ ਇਹੋ ਜਿਹੇ ਡਿਜ਼ਾਈਨ ਆ, ਤੁਸੀਂ ਚੁੰਨੀ ਦੇ ਉੱਤੇ ਦੇਖ ਲਓ, ਬੜਾ ਸੋਹਣਾ ਡਿਜ਼ਾਈਨ ਕੀਤਾ, ਬਾਰਡਰ ਬੜਾ ਸੋਹਣਾ ਡਿਜ਼ਾਈਨ ਕੀਤਾ। ਇਦਾਂ ਦੀਆਂ ਵੈਰਾਈਟੀਆਂ ਤੁਹਾਨੂੰ ਇਹ ਦਸ ਹਜ਼ਾਰ, ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ ਬਾਜ਼ਾਰਾਂ ਦੇ ਵਿੱਚ ਇਦਾਂ ਚੱਲਦਾ, ਪਰ ਇੱਥੇ ਤੁਹਾਨੂੰ ਪੰਜ ਪੰਜ ਹਜ਼ਾਰ, ਪਚਵੰਜਾ ਸੌ ਦੇ ਵਿੱਚ ਇਦਾਂ ਦੀਆਂ ਰੇਂਜਾਂ ਇੱਥੋਂ ਮਿਲ ਜਾਣੀਆਂ। ਆ ਵੀ ਤੁਸੀਂ ਚੈੱਕ ਕਰ ਲਓ ਵੀ ਬੜੇ ਸੋਹਣੇ ਡਿਜ਼ਾਈਨ ਹੈਗੇ ਤੇ ਟੌਪ ਟੌਪ ਦੀਆਂ ਚੀਜ਼ਾਂ ਇਹ ਤਾਂ ਤੁਹਾਨੂੰ ਅਸੀਂ ਦੇ ਦੇਣੇ ਆ। ਹੁਣ ਬਹੁਤ ਸਾਰੇ ਕੁੜੀਆਂ ਦੇ ਮਨ 'ਚ ਇਹ ਵੀ ਸਵਾਲ ਹੋਣੇ ਆ ਵੀ ਜਿਹੜੇ ਸੂਟ ਬਾਜ਼ਾਰ ਦੇ ਵਿੱਚ ਕੋਈ ਪੱਚੀ ਹਜ਼ਾਰ ਦਾ, ਕੋਈ ਪੈਂਤੀ ਹਜ਼ਾਰ ਦਾ, ਕੋਈ ਤੀਹ ਹਜ਼ਾਰ ਦਾ, ਵੀ ਕੀ ਉਦਾਂ ਦੀਆਂ ਵੈਰਾਈਟੀਆਂ ਹੈਗੀਆਂ? ਤੁਸੀਂ ਚੈੱਕ ਕਰ ਲਓ, ਬੜੇ ਹਟ ਕੇ ਡਿਜ਼ਾਈਨ ਦਵਾਂਗੇ, ਟੌਪ ਦੀਆਂ ਚੀਜ਼ਾਂ ਦਵਾਂਗੇ। ਇਹ ਸੂਟ ਉਹ ਆ ਜਿਹੜੇ ਤੁਸੀਂ ਫਿਲਮਾਂ ਦੇ ਵਿੱਚ ਮਾਡਲਾਂ, ਐਕਟਰਾਂ ਨੇ ਪਾਏ ਹੋਏ ਦੇਖਦੇ ਹੋ, ਸੇਮ ਉਹ ਚੀਜ਼ਾਂ ਤੁਹਾਨੂੰ ਇੱਥੇ ਮਿਲਦੀਆਂ।
ਸਾਡੀਆਂ ਭੈਣਾਂ ਕਹਿੰਦੀਆਂ ਭਾਜੀ ਸਾਰਾ ਸਾਨੂੰ ਜਦੋਂ ਬਾਜ਼ਾਰ 'ਚ ਜਾਂਦੇ ਨਾ, ਸਾਨੂੰ ਇੱਕੋ ਹੀ ਬੇਸ ਵਿਖਾਈ ਜਾਂਦੇ ਨੇ, ਕਰੇਪ ਹੀ ਦੇਈ ਜਾਂਦੇ ਨੇ, ਕਰੇਪ ਹੀ ਦੇਈ ਜਾਂਦੇ। ਅਸੀਂ ਉਹ ਨਹੀਂ ਕਰਨਾ, ਅਸੀਂ ਸਾਰਾ ਫੈਬਰਿਕ ਵੀ ਆਪਣੇ ਲਵਾਇਆ ਹੋਇਆ ਵਾ। ਔਰਗੈਂਜ਼ਾ ਦਾ ਸੂਟ ਸਿੰਪਲ ਸੋਬਰ ਲੁੱਕ ਦੇ ਵਿੱਚ। ਕੋਈ ਭੈਣ ਕਹਿੰਦੀ ਅਨਸਟਿਚ ਬਣਾਉਣਾ, ਮੈਂ ਲੌਂਗ ਸਟਾਈਲ ਨਾਲ ਪਲਾਜ਼ੋ ਪਾਣਾ ਵਾ। ਇਹਦੇ ਵਿੱਚ ਕੁਝ ਅਲੱਗ ਜਿਹੀ ਚੀਜ਼ ਦੇਖੋ, ਗਲੇ ਦੇ ਵਿੱਚ ਕੰਮ ਦਿੱਤਾ ਆ, ਘੇਰੇ ਦਾ ਕੰਮ, ਬਾਜ਼ੂ ਤੇ ਵਰਕ ਹੈ ਨਾ, ਦੁਪੱਟਾ ਗਰਲਿਸ਼ ਲੁੱਕ ਦਾ। ਇਹ ਚੀਜ਼ਾਂ ਆਹ ਦੇਖੋ ਗਰਲਿਸ਼ ਲੁੱਕ ਦੇ ਵਿੱਚ। ਭੈਣ ਮੇਰੀ ਕਹਿੰਦੀ ਹੈ ਬਹੁਤ ਜ਼ਿਆਦਾ ਗਾੜਾ ਰੰਗ ਨਹੀਂ ਮੈਂ ਪਾਉਣਾ ਭਾਜੀ, ਬਿਲਕੁਲ ਲਾਈਟ ਜਿਹੀ ਕੋਈ ਸ਼ੇਡ ਦਿਓ ਮੈਨੂੰ, ਪੇਸਟਲ ਕਲਰ ਦੇ ਵਿੱਚ ਦਿਓ ਸੂਟ, ਦੁਪੱਟਾ ਹੈਵੀ ਹੋਏ, ਘੇਰੇ ਦੇ ਉੱਤੇ ਸਪੈਸ਼ਲ ਕੰਮ ਕਰਾਇਆ ਹੋਇਆ ਵਾ, ਅੰਟੀਕ ਦਾ ਕੰਮ ਹੋਇਆ ਵਾ, ਕੱਲੇ ਕੱਲੇ ਕਾਰੀਗਰ ਨੇ ਰੀਝ ਨਾਲ ਕੰਮ ਕੀਤਾ।
ਹਾਂਜੀ,
ਬਾਜ਼ੂ ਦੇ ਕੰਮ ਦੇਖੋ ਤੁਸੀਂ, ਕਿੱਡੀ ਪਿਆਰੀਆਂ ਬਾਜ਼ੂਆਂ ਬਣਾਈਆਂ, ਉਹ ਤੇ ਹੈ ਹੀ ਹੈ ਵਾ, ਨਾਲ ਦੁਪੱਟੇ ਦਾ ਕੰਮ ਦੇਖਿਓ, ਪੂਰਾ ਹੈਵੀ ਦੁਪੱਟਾ ਨਾਲ ਬਣਾਇਆ।
ਆਹ ਦੇਖੋ, ਜਿਹੜੇ ਬਹੁਤ ਰਾਇਲ ਘਰਾਂ ਦੇ ਵਿੱਚ ਤੁਸੀਂ ਜਾਂਦੇ ਹੋ ਜਾਂ ਤੁਸੀਂ ਫਿਲਮਾਂ 'ਚ ਦੇਖਦੇ ਹੋ ਜਾਂ ਤੁਸੀਂ ਬਾਲੀਵੁੱਡ ਇੰਡਸਟਰੀ ਚੈੱਕ ਕਰਦੇ ਹੋ, ਤਾਂ ਆਹ ਚੀਜ਼ਾਂ ਦੇਖੋ ਨਾ, ਇਦਾਂ ਦੇ ਸੂਟ ਤੁਹਾਨੂੰ ਪਾਏ ਹੋਏ ਮਿਲਣਗੇ ਤੇ ਤੁਸੀਂ ਸੋਚਦੇ ਹੋ ਵੀ ਸ਼ਾਇਦ ਅਸੀਂ ਕਦੇ ਨਹੀਂ ਸੂਟ ਪਾ ਸਕਦੇ ਜਾਂ ਸਾਨੂੰ ਕਿਤੇ ਮਿਲਣੀਆਂ ਨਹੀਂ, ਪਰ ਇੱਥੇ ਦੇਖੋ ਇਹ ਇੱਕੋ ਹੀ ਇੱਕ ਸਟੋਰ ਆ ਪੰਜਾਬ ਦਾ ਜਿੱਥੇ ਤੁਹਾਨੂੰ ਹਰ ਤਰ੍ਹਾਂ ਦੀ ਚੀਜ਼ ਤੁਸੀਂ ਇੱਕੋ ਹੀ ਛੱਤ ਹੇਠੋਂ ਤੁਹਾਨੂੰ।
ਮੇਰੀਆਂ ਦਾਦੀਆਂ ਨਾਨੀਆਂ ਕਹਿੰਦੀਆਂ ਵੇ ਭਰਾਵਾ ਸਾਨੂੰ ਇੱਕੋ ਹੀ ਚੀਜ਼ ਦੇਈ ਜਾਂਦਾ ਵਾ, ਕੋਈ ਹੋਰ ਚੀਜ਼ ਦੇ। ਦਾਦੀਆਂ ਨਾਨੀਆਂ ਵਾਸਤੇ ਸਪੈਸ਼ਲ ਸਪੈਸ਼ਲ ਆਈਟਮਾਂ ਬਣਾਈਆਂ। ਦਾਦੀਆਂ ਨਾਨੀਆਂ ਕਹਿੰਦੇ ਵੇ ਭਰਾ ਸਾਨੂੰ ਵੀ ਕੋਈ ਦੁਪੱਟਾ ਹੈਵੀ ਦੇ, ਸਾਡੀ ਵੀ ਫੋਟੋ ਸੋਹਣੀ ਆਏ, ਮੂਵੀ ਵਾਲਾ ਸਾਡੇ ਮਗਰ ਮਗਰ ਫਿਰੇ।
ਹੂੰ
ਉਸ ਤਰ੍ਹਾਂ ਦੇ ਧਿਆਨ ਵਿੱਚ ਰੱਖਦੇ ਆ ਅਸੀਂ ਧਾਗੇ ਦਾ ਕੰਮ ਕਰਾਇਆ ਹੋਇਆ ਵਾ, ਬੇਸ ਚੇਂਜ ਕਰਾਇਆ, ਦੁਪੱਟਾ ਦਾਦੀਆਂ ਨਾਨੀਆਂ ਤੇ ਸਪੈਸ਼ਲ ਬਣਾਇਆ।
ਜਦੋਂ ਦਾਦੀ ਮੈंने ਮਿਲਣੀ ਕਰਨੀ ਹੈ ਨਾ, ਇਹ ਦੁਪੱਟਾ ਜਦੋਂ ਲੈਣਾ ਵਾ ਖੁਸ਼ ਹੋ ਜਾਣਾ ਮੂੰਹ ਵਾਲੇ, ਵਾਹ।
ਦੇਖੋ ਜੀ, ਭੈਣਾਂ, ਭਰਜਾਈਆਂ, ਤਾਈਆਂ, ਚਾਚੀਆਂ, ਭੂਆ, ਮਾਸੀਆਂ ਨੇ ਖੁਸ਼ ਕਰਤੀਆਂ, ਪਰ ਦਾਦੀਆਂ ਨਾਨੀਆਂ ਵੀ ਕਹਿੰਦੇ ਪਿੱਛੇ ਨਹੀਂ ਰਹਿਣ ਦੇਣੀਆਂ। ਆਹ ਚੀਜ਼ਾਂ ਚੈੱਕ ਕਰੋ ਤੁਸੀਂ, ਦੇਖੋ ਕੱਪੜੇ ਦੇ ਉੱਤੇ ਕੱਲੀ ਕੱਲੀ ਚੀਜ਼, ਕੱਲਾ ਕੱਲਾ ਕੀਤਾ ਕੰਮ, ਕੱਲਾ ਕੱਲਾ ਡਿਜ਼ਾਈਨ ਆਪ ਬੋਲਦਾ। ਤੇ ਇਹੋ ਜਿਹੇ ਡਿਜ਼ਾਈਨ ਮੈਂ ਕਹਿੰਦਾ ਤੁਸੀਂ ਦੂਰਬੀਨਾਂ ਲਾ ਕੇ ਚੱਲ ਜਾਓ, ਜੇ ਤੁਹਾਨੂੰ ਬਾਜ਼ਾਰ 'ਚ ਕਿਸੇ ਦੁਕਾਨ ਤੇ ਇਦਾਂ ਦੇ ਸੂਟ ਮਿਲ ਜਾਣ। ਇਹ ਇੱਕੋ ਹੀ ਇੱਕ ਸਟੋਰ ਆ ਜਿੱਥੇ ਤੁਹਾਨੂੰ ਪ੍ਰਾਈਸ ਘੱਟ ਤੇ ਵੈਰਾਈਟੀ ਹਰ ਤਰ੍ਹਾਂ ਦੀ ਮਿਲਦੀ ਆ। ਆਹ ਵੀ ਦੇਖੋ ਤੁਸੀਂ ਹਨਾ ਬਾਈ ਜੀ, ਕਮਾਲ ਕੀਤੀ ਪਈ ਆ। ਅਸੀਂ ਬਹੁਤ ਸਾਰੀਆਂ ਦੁਕਾਨਾਂ ਤੇ ਜਾਂਦੇ ਪਰ ਆਹ ਚੀਜ਼ਾਂ ਨਹੀਂ ਮਿਲਦੀਆਂ ਦੇਖਣ ਨੂੰ।
ਭਾਜੀ ਮਿਲਣੀ ਆ ਤੁਹਾਨੂੰ ਕਿੱਥੋਂ ਆ? ਇਹ ਚੀਜ਼ਾਂ ਬਣਾਉਣ ਲੱਗਿਆ ਸਾਨੂੰ ਛੇ ਛੇ ਮਹੀਨੇ ਤਿਆਰੀਆਂ ਕਰਨੀਆਂ ਪੈਂਦੀਆਂ ਵਾ, ਕਾਰੀਗਰ ਵਿਚਾਰੇ ਬੰਨ੍ਹਣੇ ਪੈਂਦੇ। ਉਹ ਕਹਿੰਦੇ ਭਾਜੀ ਬਸ ਆਪਾਂ ਉਹਨਾਂ ਨੂੰ ਕਿਹਾ ਵਾ ਟਾਈਮ ਥੋੜਾ ਦਸ ਮਿੰਟ ਵੱਧ ਲਾ ਲਿਓ, ਪਰ ਕੰਮ ਇਦਾਂ ਦਾ ਤਿਆਰ ਕਰ ਦਿਓ ਕਿ ਅੱਖਾਂ ਖੁੱਲ ਜਾਣ ਵੇਖਣ ਕਿ ਡਿਜ਼ਾਈਨ ਕਿੱਥੋਂ ਤਿਆਰ ਕੀਤਾ।
ਹੂੰ
ਇਹ ਡਿਜ਼ਾਈਨ ਕਿਤੋਂ ਲਾਗੋ ਸ਼ਾਗੋ ਨਹੀਂ ਤੁਹਾਨੂੰ ਮਿਲਣੇ, ਇਹ ਬੰਬੇ, ਦਿੱਲੀ ਇੱਥੋਂ ਦੇ ਆਈਡੀਏ ਨੇ ਤੁਹਾਡੇ।
ਹੂੰ ਸੋ ਦੇਖੋ, ਚਾਹੇ ਤੁਸੀਂ ਲਾਈਟ ਕਲਰ ਲੈ ਲਓ, ਤੁਸੀਂ ਡਾਰਕ ਲੈ ਲਓ, ਤੁਸੀਂ ਸਿੰਪਲ ਚ ਲੈ ਲਓ, ਤੁਸੀਂ ਕਢਾਈਆਂ ਲੈ ਲਓ, ਤੁਸੀਂ ਚਾਹੇ ਇਦਾਂ ਦੇ ਭਾਰੇ ਕੰਮ ਲੈ ਲਓ ਹਨਾ। ਮਤਲਬ ਆਹ ਦੇਖੋ ਚੀਜ਼ਾਂ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਨਹੀਂ ਮਿਲਣੀਆਂ। ਸੋ ਬਾਰ-ਬਾਰ ਸਾਡਾ ਜ਼ੋਰ ਕੀ ਆ ਬਈ ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ ਮਤਲਬ ਇੱਕ ਲੱਖ ਰੁਪਏ ਦਾ ਕੱਪੜਾ ਲੈਣਾ, ਤੁਹਾਨੂੰ ਇੱਥੇ ਚਾਲੀ ਹਜ਼ਾਰ ਰੁਪਏ ਦਾ ਮਿਲਣਾ, ਰੇਟ ਘੱਟ ਮਿਲ ਗਿਆ। ਆਹ ਜਿਹੜੀ ਡਿਜ਼ਾਈਨਿੰਗ ਆ, ਜਿਹੜੀ ਵੈਰਾਈਟੀ, ਜਿਹੜੀ ਰੇਂਜ ਆ, ਇਹ ਤੁਹਾਨੂੰ ਹੋਰ ਕਿਤੋਂ ਮਿਲਣੀ ਨਹੀਂ। ਜਾਂ ਤੁਸੀਂ ਚੰਡੀਗੜ੍ਹ ਜਾਓਗੇ ਜਾਂ ਮੋਹਾਲੀ ਜਾਓਗੇ, ਮਤਲਬ ਵੱਡੇ ਸ਼ਹਿਰਾਂ 'ਚ ਜਾਓਗੇ, ਪਰ ਇਹਦਾ ਰੇਟ ਉੱਥੇ ਜਾ ਕੇ ਕਿਸੇ ਨੇ ਪੈਂਤੀ ਹਜ਼ਾਰ ਮੰਗਣਾ, ਕਿਸੇ ਨੇ ਚਾਲੀ ਹਜ਼ਾਰ ਮੰਗਣਾ। ਇੱਥੇ ਜਦੋਂ ਤੁਸੀਂ ਆਉਣਾ ਮਿੱਠੇ ਮਿੱਠੇ ਰੇਟ ਆ, ਖੁਸ਼ ਹੋ ਕੇ ਤੁਸੀਂ ਜਾਣਾ। ਦੇਖੋ ਬੜਾ ਸੋਹਣਾ ਡਾਰਕ ਬਲੂ ਕਲਰ ਹੈਗਾ, ਉੱਪਰ ਬੜਾ ਹੀ ਸੋਹਣਾ ਕੰਮ ਕੀਤਾ। ਦੇਖੋ ਨਾ ਸਾਰਾ ਫਰੰਟ ਘੇਰਾ, ਆਹ ਦੁਪੱਟੇ ਚੈੱਕ ਕਰ ਲਓ ਬਾਈ ਜੀ। ਦੁਪੱਟਾ ਕਹਿੰਦਾ ਮੈਂ ਸੋਹਣਾ ਤੇ ਸੂਟ ਕਹਿੰਦਾ ਮੈਂ ਸੋਹਣਾ।
ਮੈਂ ਕਿਹਾ ਤੁਸੀਂ ਕਹੀ ਜਾਣਾ ਦੁਪੱਟਾ ਸੋਹਣਾ, ਇਹ ਦੋਵੇਂ ਸੋਹਣੇ ਨੇ। ਇੱਕ ਰਾਇਲ ਕਲਰ ਦਾ ਸੂਟ ਭੈਣਾਂ ਕਹਿੰਦੀ ਸਾਨੂੰ ਰਾਇਲ ਕਲਰ ਦਾ ਸੂਟ ਨਹੀਂ ਮਿਲਦਾ ਹੈਵੀ ਦੇ ਵਿੱਚ ਕਿਤੋਂ, ਆਪਾਂ ਸਪੈਸ਼ਲ ਧਿਆਨ ਰੱਖਦੇ ਹਾਂ ਦਾਜ ਦੇ ਵਿੱਚ ਰਾਇਲ ਕਲਰ ਦਾ ਸੂਟ ਬਣਾਇਆ ਵਾ। ਇਹ ਬਾਜ਼ਾਰਾਂ 'ਚ ਜਿਹੜਾ ਰੇਟ ਕੀ ਏ, ਪੈਂਤੀ ਹਜ਼ਾਰ ਮੰਗ ਲੈਂਦੇ, ਛੱਤੀ ਹਜ਼ਾਰ ਮੰਗ ਲੈਂਦੇ, ਸੈਂਤੀ। ਆਪਾਂ ਨੀ ਉਹ ਕੰਮ ਕਰਨਾ, ਚੌਦਾਂ, ਬਾਰਾਂ, ਤੇਰਾਂ ਹਜ਼ਾਰ 'ਚ ਤੁਹਾਨੂੰ ਦੇ ਦੇਣੇ, ਫਾਇਦੇ ਹੀ ਫਾਇਦੇ ਕਰਾ ਦੇਣੇ ਤੁਹਾਡੇ।
ਆ ਵੀ ਤੁਸੀਂ ਚੈੱਕ ਕਰ ਲਓ, ਕਿਸੇ ਨੇ ਲਾਈਟ ਕਲਰ ਲੈਣਾ, ਕਹਿੰਦੇ ਵੀ ਸਾਨੂੰ ਸਿੰਪਲ ਆ। ਦੇਖੋ ਨਾ, ਕਿਉਂਕਿ ਹਰ ਕਿਸੇ ਦੀ ਆਪੋ ਆਪਣੀ ਚੁਆਇਸ ਆ। ਸੋ ਤੁਹਾਡੀ ਚੁਆਇਸ ਨੂੰ ਮੱਦੇਨਜ਼ਰ ਰੱਖਦੇ ਉਦਾਂ ਦੀਆਂ ਚੀਜ਼ਾਂ ਇੱਥੇ ਤਿਆਰ ਕਰਾ ਦਿੱਤੀਆਂ ਹੈਗੀਆਂ।
ਇਹ ਦੇਖੋ ਆਂਟੀ ਦੇ ਕੰਮ ਨਾਲ ਭੈਣਾਂ ਕਹਿੰਦੀਆਂ ਵਾ ਅਸੀਂ ਬਨਾਰਸੀ ਦੁਪੱਟੇ ਲੈਣੇ ਨੇ। ਬਨਾਰਸੀ ਦੁਪੱਟਿਆਂ ਨੂੰ ਖਾਸ ਧਿਆਨ ਵਿੱਚ ਰੱਖਦਿਆਂ ਹੋਇਆ ਕੰਮ ਕਰਾਇਆ ਹੋਇਆ, ਪਿਓਰ ਬਨਾਰਸੀ ਕੰਮ, ਨਾਲ ਹੈਂਡ ਵਰਕ ਦਾ ਕੰਮ, ਕਿੱਡਾ ਪਿਆਰਾ ਕੰਮ ਕੀਤਾ ਹੋਇਆ ਏ। ਦੇਖੋ ਨਾਲ ਬਨਾਰਸੀ ਦੁਪੱਟਾ, ਉਹ ਨੀ ਛੋਟਾ ਦੁਪੱਟਾ, ਪੂਰਾ ਵੱਡਾ ਦੁਪੱਟਾ, ਜਿੱਦਾਂ ਮਰਜ਼ੀ ਭੈਣ ਬੁੱਕਲ ਮਾਰੇ ਤਾਂ ਉਹਦਾ। ਇਹਦਾ ਇੱਕ ਹੋਰ ਫਾਇਦਾ, ਕੱਲ ਨੂੰ ਭੈਣ ਕਹਿੰਦੀ ਹੈ ਕਿ ਮੈਂ ਸੂਟ ਨਹੀਂ ਪਾਉਣਾ, ਇਹਦੇ ਨਾਲ ਕੰਟਰਾਸਟ ਪਲੇਨ ਸੂਟ ਲੈ ਕੇ ਦੋ ਦੋ ਕੰਮ ਦੇਈ ਜਾਣੇ ਨੇ।
ਸੋ ਤੁਸੀਂ ਛੇਤੀ ਇੱਥੇ ਆ ਜਾਓ, ਚਾਹੇ ਤੁਸੀਂ ਰੀਸੇਲਰ ਆ, ਤੁਹਾਡੇ ਤਾਂ ਵੀ ਬਹੁਤ ਸਾਰੇ ਫਾਇਦੇ ਆ। ਤੁਸੀਂ ਦਾਜਬੇਰ ਦਾ ਕੱਪੜਾ ਲੈਣਾ, ਫਿਰ ਤੁਹਾਡਾ ਫਾਇਦਾ ਬਹੁਤ ਆ। ਜੇ ਤੁਸੀਂ ਮੰਨ ਲਓ ਦੋ ਦੋ ਚਾਰ ਚਾਰ ਸੂਟ ਆਪਣੇ ਪਾਉਣ ਲਈ ਲੈਣੇ ਆ, ਤੁਸੀਂ ਚਾਹੁੰਦੇ ਹੋ ਵੀ ਹਟ ਕੇ ਚੀਜ਼ ਮਿਲੇ, ਤੇ ਤਾਂ ਵੀ ਤੁਸੀਂ ਇੱਥੇ ਆ ਜਾਓ, ਫਾਇਦੇ ਬਹੁਤ ਸਾਰੇ ਆ। ਇਹ ਸੂਟ ਤਾਂ ਤੁਹਾਨੂੰ ਅਸੀਂ ਦਿਖਾਤੇ, ਸੂਟਾਂ ਦੇ ਨਾਲ ਨਾਲ ਤੁਸੀਂ ਪਾਰਟੀ ਵੇਅਰ ਲਹਿੰਗੇ ਲੈਣੇ ਆ, ਤੁਸੀਂ ਡਰੈਸਾਂ ਲੈਣੀਆਂ, ਤੁਸੀਂ ਸ਼ਰਾਰੇ ਗਰਾਰੇ ਲੈਣੇ ਆ। ਆਹ ਦੇਖੋ ਨਾ, ਅਸੀਂ ਤੁਹਾਨੂੰ ਜੇ ਕਹਿੰਦੇ ਆ ਬਈ ਸਾਡੇ ਕੋਲ ਚੀਜ਼ਾਂ ਵਾਕਈ ਹਟ ਕੇ ਹੈਗੀਆਂ, ਇਦਾਂ ਦੇ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਜੇ ਆਪਾਂ ਇਹਨਾਂ ਦੀ ਪ੍ਰਾਈਸ ਦੀ ਗੱਲ ਕਰ ਲਈਏ, ਇਦਾਂ ਹੀ ਡੰਮੀ ਤੇ ਲੱਗੇ ਬਾਜ਼ਾਰ 'ਚ ਜਾ ਕੇ ਪਤਾ ਕਰੋ, ਇਹ ਡਰੈਸ ਦਾ ਕਿਸੇ ਨੇ ਦਸ ਹਜ਼ਾਰ ਮੰਗਣਾ, ਕਿਸੇ ਨੇ ਬਾਰਾਂ ਹਜ਼ਾਰ ਮੰਗਣਾ, ਕਿਸੇ ਨੇ ਚੌਦਾਂ ਹਜ਼ਾਰ ਮੰਗਣਾ। ਅਸੀਂ ਰੇਟ ਲੈ ਕੇ ਲਾਤਾ। ਇੱਥੇ ਆਉਣ ਦਾ ਫਾਇਦਾ ਕੀ ਆ? ਭਾਵੇਂ ਬੱਚਾ ਆਵੇ, ਬਜ਼ੁਰਗ ਆਵੇ, ਇਹ ਬਾਰਾਂ ਪੰਦਰਾਂ ਹਜ਼ਾਰ ਵਾਲੀ ਡਰੈਸ ਤੁਹਾਨੂੰ ਸੰਤਾਲੀ ਸੌ ਪੰਜਾਹ ਰੁਪਏ 'ਚ ਮਿਲਣੀ ਆ। ਇਦਾਂ ਦੀਆਂ ਚੀਜ਼ਾਂ ਦੇਖੋ ਤੁਹਾਨੂੰ ਹਨਾ, two piece dress, one piece dress, colour ਸੋਹਣੇ। ਬਾਜੀ, ਪਾਰਟੀ ਵੇਅਰ ਲਹਿੰਗੇ ਮੈਨੂੰ ਦੱਸੋ ਵੀ ਸ਼ੁਰੂਆਤ ਕਿੱਥੋਂ ਹੋ ਜਾਂਦੀ ਵੈਸੇ?
ਭਾਜੀ, ਸਤਾਰਾਂ ਸੌ ਪੰਜਾਹ ਤੋਂ ਸਾਡੇ ਕੋਲ ਲਹਿੰਗਾ ਸਟਾਰਟ ਹੋ ਜਾਂਦਾ ਹੈ। ਉੱਪਰ ਗਾਹਕ ਦੀ ਖੁਸ਼ੀ ਹੈ, ਜਿੰਨਾ ਮਰਜ਼ੀ ਲੈ। ਸਤਾਰਾਂ ਸੌ ਪੰਜਾਹ ਦੇ ਵਿੱਚ ਕੋਈ ਲਾਗੇ ਛਾਗੇ ਲਹਿੰਗਾ ਨਹੀਂ ਦੇਗਾ, ਇਹ ਗਰੰਟੀ ਹੈ। ਇਹ ਸਿਰਫ ਅੰਕਲ ਓਮ ਤੇ ਬ੍ਰਾਂਡ ਮਾਤੋ ਸ਼੍ਰੀ ਦਸਤਾਰ ਵਾਲੇ ਹੀ ਨਹੀਂ ਜਿਹੜਾ ਸਤਾਰਾਂ ਸੌ ਪੰਜਾਹ ਦੇ ਵਿੱਚ ਲਹਿੰਗਾ ਤੁਹਾਨੂੰ ਪੈਂਤੀ ਪੈਂਤੀ ਚਾਰ ਚਾਰ ਹਜ਼ਾਰ ਰੁਪਇਆ ਰੈਂਟ ਲੈ ਲੈਂਦੇ, ਆਪਾਂ ਸਤਾਰਾਂ ਸੌ ਪੰਜਾਹ ਦੇ ਵਿੱਚ ਉਹਨਾਂ ਨੂੰ ਲਹਿੰਗਾ ਦੇ ਦੇਣਾ।
ਦੇਖੋ, ਇਹ ਮਾਝੇ ਦਾ ਸਭ ਤੋਂ ਵੱਡਾ ਤੇ ਸਭ ਤੋਂ ਲਗਜ਼ਰੀ ਸ਼ੋਰੂਮ ਆ, ਪਰ ਰੇਟ ਬਹੁਤ ਨਿੱਕੇ ਨਿੱਕੇ ਆ, ਵੈਰਾਈਟੀ ਬਹੁਤ ਜ਼ਿਆਦਾ ਹਿਊਜ ਹੈਗੀ ਆ। ਤਾਂ ਤੁਹਾਨੂੰ ਕਹਿੰਦੇ ਇੱਥੇ ਆ ਜਾਓ, ਸੌ ਪਰਸੈਂਟ ਤੁਸੀਂ ਖੁਸ਼ ਹੋ ਕੇ ਜਾਣਾ, ਫਾਇਦੇ ਹੋਣੇ ਆ। ਤੁਸੀਂ ਸਿੰਗਲ ਟਾਈਮ ਇੱਕ ਵਾਰੀ ਸਾਡੇ ਕੇ ਤੇ ਆ ਜਾਓ, ਫਿਰ ਬਾਰ-ਬਾਰ ਜਿੱਥੇ ਤੁਸੀਂ ਜਾਂਦੇ ਹੋ ਉੱਥੇ ਜਾਣਾ ਬੰਦ ਕਰਕੇ ਇੱਥੇ ਆਉਂਗੇ, ਕਿਉਂਕਿ ਤੁਸੀਂ ਕਾਫੀ ਇੱਥੋਂ ਫਾਇਦਾ ਲੈ ਕੇ ਜਾਓਗੇ। ਆ ਜਾਓ, ਤੁਹਾਡੀ ਵੇਟ ਕਰਦੇ ਆ। MATU SHREE DASTAR uncle Om ਕੱਪੜੇ ਦਾ ਸ਼ੋਰੂਮ ਆ, ਕਾਦੀਆਂ ਸ਼ਹਿਰ ਦੇ ਵਿੱਚ ਹੈਗਾ। ਐਡਰੈਸ ਤੇ ਟੈਲੀਫੋਨ ਨੰਬਰ ਸਕਰੀਨ ਤੇ, ਤੁਸੀਂ ਕੋਈ ਗੱਲ ਕਰਨੀ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਕਾਦੀਆਂ।